ਆਸਟ੍ਰੇਲੀਆ ਦੀ ਫੈਡਰਲ ਚੋਣ ਵਿੱਚ ਰਾਜਧਾਨੀ ਕੈਨਬਰਾ ਦੀ ਸੀਟ ਬੀਨ ਦਾ ਨਤੀਜਾ ਹਲੇ ਵੀ ਅੜਿਆ ਹੋਇਆ ਹੈ। ਪਚਾਸੀ ਫੀਸਦੀ ਵੋਟਾਂ ਦੀ ਗਿਣਤੀ ਤੋਂ ਬਾਅਦ ਜੇਸੀ ਪ੍ਰਾਈਸ ਕੋਲ ਪੰਜਾਹ ਪੁਆਇੰਟ ਇੱਕ ਫੀਸਦੀ ਵੋਟ ਹਨ ਅਤੇ ਡੇਵਿਡ ਸਮਿਥ ਕੋਲ ਉਣੰਜਾ ਪੁਆਇੰਟ ਨੌਂ ਫੀਸਦੀ। ਹੁਣ ਤੱਕ ਇਹ ਮਾਤਰ ਦੋ ਸੌ ਛੇ ਵੋਟਾਂ ਦਾ ਫਰਕ ਹੈ। ਜੇਸੀ ਪ੍ਰਾਈਸ ਨੂੰ ਕਲਾਈਮੇਟ ਦੋ ਸੌ ਨਾਮ ਦੀ ਕੰਪਨੀ ਦਾ ਸਮਰਥਨ ਮਿਲਿਆ ਸੀ ਅਤੇ ਉਹਨਾਂ ਨੇ ਮੂਲ ਵੋਟਾਂ ਵਿੱਚੋਂ ਪੱਚੀ ਫੀਸਦੀ ਹਾਸਲ ਕੀਤੀਆਂ ਹਨ। ਇਸ ਵਾਰੀ ਲਿਬਰਲ ਪਾਰਟੀ ਦੇ ਵੋਟਾਂ ਵਿੱਚ ਛੇ ਪੁਆਇੰਟ ਛੇ ਫੀਸਦੀ ਦੀ ਗਿਰਾਵਟ ਆਈ ਹੈ। ਡੇਵਿਡ ਸਮਿਥ, ਜੋ ਦੋ ਹਜ਼ਾਰ ਉੱਨੀ ਤੋਂ ਬੀਨ ਦੀ ਸੀਟ ਤੇ ਕਾਬਜ਼ ਹਨ, ਦੀ ਵੋਟ ਸ਼ੇਅਰ ਵਿੱਚ ਜ਼ੀਰੋ ਪੁਆਇੰਟ ਚਾਰ ਫੀਸਦੀ ਦੀ ਘਾਟ ਹੋਈ ਹੈ। ਜੇਸੀ ਪ੍ਰਾਈਸ ਨੇ ਕਿਹਾ ਕਿ ਦੱਖਣੀ ਕੈਨਬਰਾ ਦੇ ਵੋਟਰ ਨੂੰ ਮਹਿਸੂਸ ਹੁੰਦਾ ਸੀ ਕਿ ਉਹਨਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਇਸ ਨਤੀਜੇ ਵਜੋਂ ਲਿਬਰਲ ਪਾਰਟੀ ਲਈ ਵੀ ਵੱਡੇ ਸਵਾਲ ਖੜੇ ਹੋਏ ਹਨ। ਲਿਬਰਲ ਪਾਰਟੀ ਦੇ ਸੈਨੇਟ ਉਮੀਦਵਾਰ ਜੇਕਬ ਵੈਡਕਡਥ ਨੇ ਮੰਨਿਆ ਕਿ ਪਾਰਟੀ ਨੂੰ ਆਪਣੇ ਰਵੱਈਏ ਤੇ ਵਿਚਾਰ ਕਰਨਾ ਪਵੇਗਾ। ਉਹਨਾਂ ਦੇ ਅਨੁਸਾਰ ਸਰਕਾਰੀ ਨੌਕਰੀਆਂ ਵਿੱਚ ਕਟੌਤੀ ਵਰਗੀਆਂ ਨੀਤੀਆਂ ਲੋਕਾਂ ਨੂੰ ਰਤਾ ਵੀ ਕਬੂਲ ਨਹੀਂ ਹੋਈਆਂ। ਆਜ਼ਾਦ ਸੈਨੇਟਰ ਡੇਵਿਡ ਪੋਕੌਕ ਨੇ ਕਿਹਾ ਕਿ ਲੋਕ ਵੱਡੀਆਂ ਪਾਰਟੀਆਂ ਤੋਂ ਅੱਕ ਗਏ ਹਨ ਅਤੇ ਆਜ਼ਾਦ ਉਮੀਦਵਾਰਾਂ ਵੱਲ ਉਹਨਾਂ ਦਾ ਝੁਕਾਅ ਵੱਧ ਰਿਹਾ ਹੈ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।